ਫੇਸਬੁੱਕ ਦੇ ਉੱਤੇ ਬਰਾੜ ਸੁਖਵੰਤ ਸਿੰਘ ਨਾਂ ਦੀ ਇੱਕ ਰੀਅਲ ਆਈਡੀ ਹੈਗੀ ਆ ਤੇ ਇਹਦੀ ਬਰਾੜ ਦੀ ਵੱਡੀ ਕਰਕੇ ਫੋਟੋ ਮੈਂ ਲਾਈ ਹੋਈ ਹੈ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਪਛਾਣ ਲਓ ਤੇ ਲਾਹਨਤਾਂ ਪਾਓ ਇਹਨੂੰ। ਹੁਣ ਲਾਹਨਤਾਂ ਕਿਉਂ ਪਾਉਣੀਆਂ ਨੇ, ਉਹ ਮੈਂ ਦੱਸਦਾ ਹਾਂ। ਇਹਦਾ ਪਿਛੋਕੜ ਹੈਗਾ ਫਰੀਦਕੋਟ ਵਾਲੇ ਪਾਸਿਓਂ ਪੰਜਾਬ ਤੋਂ ਤੇ ਇਹ ਪਿਛਲੇ 6-7 ਸਾਲ ਤੋਂ ਕੈਨੇਡਾ ਦੇ ਵਿੱਚ ਹੈ। ਚੱਕਵਾਂ ਚੁੱਲ੍ਹਾ ਆ ਇਹ। ਕਿਸੇ ਵੇਲੇ ਕਾਮਰੇਡਾਂ ਦੇ ਨਾਲ ਬਹਿੰਦਾ ਹੁੰਦਾ ਸੀ ਸੋਸ਼ਲ ਮੀਡੀਆ ਤੇ, ਕਲੱਬ ਹਾਊਸ ਵਗੈਰਾ ਤੇ ਜਾਂ ਟਿਕਟੌਕ ਤੇ। ਫਿਰ ਉਦੋਂ ਬਾਦਲਾਂ ਨੂੰ ਗਾਲਾਂ ਕੱਢਦਾ ਸੀਗਾ। ਹੁਣ ਇਹ ਬਾਦਲਾਂ ਦੇ ਨਾਲ ਸੁਖਬੀਰ ਬਾਦਲ ਦਾ ਯਾਨੀ ਸੱਜਾ ਖੱਬਾ ਬਣਿਆ ਹੋਇਆ ਆ, ਸੰਘ ਦਾ ਵੀ ਸੱਜਾ ਖੱਬਾ ਬਣਿਆ ਹੋਇਆ ਆ। ਤੇ ਇਹਨੇ 15 ਅਗਸਤ 2025 ਵਾਲੇ ਦਿਨ ਪੋਸਟ ਪਾਈ ਹੈਗੀ ਆ। ਆਹ ਯੈਲੋ ਬੈਕਗਰਾਉਂਡ ਦੇ ਵਿੱਚ ਜਿਹੜੇ ਬਲੈਕ ਟੈਕਸਟ ਹੈਗਾ ਆ ਪੰਜਾਬੀ ਦੇ ਵਿੱਚ, ਲੋਹੜੀ ਤੇ ਕੀਰਨੇ, ਦੀਵਾਲੀ ਤੇ ਕੀਰਨੇ, ਰਖੜੀ, ਦੁਸਹਿਰੇ, 15 ਅਗਸਤ, 26 ਜਨਵਰੀ ਤੇ ਕੀਰਨੇ, ਵਰਤਾਂ ਤੇ ਕੀਰਨੇ। ਹੁਣ ਦੇਖੋ, 26 ਜਨਵਰੀ ਤੱਕ ਤਾਂ ਸੀਗਾ ਠੀਕ, ਜਾਂ ਉਸ ਤੋਂ ਪਹਿਲਾਂ ਜੋ ਵੀ ਇਹਨੇ ਲਿਖਿਆ, ਹਿੰਦੂ ਭਾਈਚਾਰੇ ਦੇ ਤਿਉਹਾਰ ਨੇ ਉਹ, ਸਿੱਖਾਂ ਦੇ ਨਾਲ ਉਹਨਾਂ ਦਾ ਵੈਸੇ ਕੋਈ ਲੈਣ ਦੇਣ ਹੈ ਨਹੀਂ। ਤੇ ਇਹ ਬੇਸਿਕਲੀ ਐਡਰੈਸ ਸਿੱਖਾਂ ਨੂੰ ਹੀ ਕਰ ਰਿਹਾ ਧੂਤੇ ਕਹਿ ਕੇ। ਤੇ ਇਹ ਬੰਦਾ ਜਾਣ ਬੁੱਝ ਕੇ ਇਹਨੇ ਇੱਥੇ ਜਦੋਂ ਵਰਤਾਂ ਤੇ ਕੀਰਨੇ ਇਹਨੇ ਲਿਖਤਾ ਨਾ, ਤੇ ਇਹ ਜਾਣ ਬੁੱਝ ਕੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਹਨੇ ਕਿੰਤੂ ਪਰੰਤੂ ਕੀਤਾ ਹੈ, ਮੈਂ ਕਟਾਕਸ਼ ਕਹਿ ਲਾਂ। ਕਿਉਂ? ਕਿਉਂਕਿ ਜਿਹੜੇ ਵਰਤ ਰੱਖਦੀਆਂ ਨੇ ਹਿੰਦੂ ਮਤ ਦੇ ਵਿੱਚ ਪਤਨੀਆਂ ਆਪਣੇ ਘਰ ਵਾਲੇ ਦੀ ਲੰਮੀ ਉਮਰ ਵਾਸਤੇ, ਵੀ ਵਰਤ ਰੱਖ ਕੇ ਭੁੱਖੇ ਰਹਿ ਕੇ ਉਮਰ ਉਹਨਾਂ ਦੀ ਵੱਡੀ ਹੋਊਗੀ, ਲੰਬੀ ਹੋਊਗੀ, ਤੇ ਉਹਨੂੰ ਪਖੰਡ ਦੱਸਿਆ ਗਿਆ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਨਾ, ਛੋੜੇ ਅੰਨ, ਛੋੜਹਿ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਸ਼ਾਇਦ 873 ਨੰਬਰ ਪੰਨਾ ਹੈਗਾ ਗੁਰੂ ਗ੍ਰੰਥ ਸਾਹਿਬ ਦਾ। ਇਹ ਜਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਰਨੇ ਪਾਏ ਗਏ ਨੇ ਇਸ ਪਖੰਡ ਨੂੰ। ਤੇ ਜਾਣੀ ਤੁਸੀਂ ਆਪੇ ਹੁਣ ਸਮਝਣਾ ਹੈ ਇਹਦਾ ਮਤਲਬ, ਜਿੱਥੇ ਵੀ ਇਹ ਮਿਲਦਾ ਆ, ਸਰੀ ਵੈਨਕੂਵਰ ਵਾਲੀ ਸਾਈਡ ਜਾਂ ਇਹਦਾ ਫਰੀਦਕੋਟ ਵਾਲੀ ਸਾਈਡ, ਜਿੱਥੋਂ ਦਾ ਵੀ ਹੈਗਾ, ਇਹਨੂੰ ਲਾਹਨਤਾਂ ਪਾਓ। ਤੇ ਇਹ ਬਹੁਤ ਇਹੋ ਜਿਹੇ ਜਾਣੀ ਜਿਹੜੇ ਇਹ ਸੁਖਵੰਤ ਬਰਾੜ ਸਿੰਘ ਜਾਣੀ ਇਹ ਸਨਾਤਨੀ ਸਿੱਖ ਟਾਈਪ ਬੰਦੇ RSS ਨੇ ਬਹੁਤ ਤਿਆਰ ਕੀਤੇ ਨੇ। ਇਹ ਟੁੱਕੜ ਬੋਚ ਨੇ ਪੈਸਿਆਂ ਦੇ ਤੇ ਟੁੱਕੜ ਖਾ ਕੇ ਹਿੰਦੂ ਤਵੀਆਂ ਦੇ ਕੱਟੜ, ਜਿਹੜੇ ਹਿੰਦੂ ਤਵੀ ਨੇ, ਹਿੰਦੂ ਰਾਸ਼ਟਰ ਜਿਨ੍ਹਾਂ ਨੇ ਬਣਾਉਣਾ ਆ, ਉਹਦੇ ਵਾਸਤੇ ਇਹ ਸਿੱਖੀ ਨੂੰ ਢਾਹ ਲਾ ਰਹੇ ਨੇ। ਬਹੁਤ ਬਹੁਤ।